ਜਿਹੜੀ ਅਜੇ ਵੀ ਜਿਹੜੀ ਅੱਗ ਆ ਉਹ ਭੜਕਦੀ ਭੜਕਦੀ ਹੋਰ ਐ ਨਹੀਂ ਪਤਾ ਵੀ ਕਿਹੜੇ ਦੇਸ਼ ਦਾ ਰੂਪ ਲੈ ਲੇ, ਕਿੰਨਾ ਦੇਸ਼ਾਂ ਦੇ ਵਿੱਚ ਜਿਹੜੀ ਅੰਗਾਰੀ ਆ ਇਹ ਫਟ ਸਕਦੀ ਆ। ਕਿਉਂਕਿ ਜਦੋਂ ਇੱਕ ਸਰਕਾਰ ਨੂੰ ਜਿਹੜੇ ਉਹਦੇ ਸਾਹਮਣੇ ਗੋਡੇ ਟੇਕਣੇ ਪਏ, ਗੋਡੇ ਟੇਕਣੇ ਨਹੀਂ, ਇੱਥੋਂ ਤੱਕ ਕਿ ਸਰਕਾਰ ਨੂੰ ਉੱਥੋਂ ਆਪਣਾ ਦੇਸ਼ ਛੱਡ ਕੇ ਜਿਹੜਾ ਭੱਜ ਗਿਆ, ਉਹ ਕਾਹਦਾ ਰਾਸ਼ਟਰਪਤੀ ਆ, ਉਹ ਕਾਹਦਾ ਪੀਐਮ ਆ ਜਿਹੜਾ ਤੁਹਾਡਾ ਜਿਹੜਾ ਕਿ ਅੱਗ ਦੇ ਵਿੱਚ ਬਲਦੀ ਦੇ ਵਿੱਚ ਤੁਹਾਨੂੰ ਛੱਡ ਕੇ ਭੱਜ ਜਾਵੇ। ਅਸੀਂ ਦੇਖਦੇ ਹਾਂ ਕਿ ਪੰਜਾਬ ਦੇ ਵਿੱਚ ਵੀ ਜਿਹੜੇ ਕਿਉਂਕਿ ਜੇ ਆਪਾਂ ਅੱਜ ਆਵਾਜ਼ ਚੁੱਕਦੇ ਹਾਂ ਸੋਸ਼ਲ ਮੀਡੀਆ ਰਾਹੀਂ ਜਾਂ ਫੇਸਬੁੱਕ ਰਾਹੀਂ ਜਾਂ ਤੁਸੀਂ YouTube ਰਾਹੀਂ ਵੀਡੀਓ ਵੇਖਦੇ ਹੋ, ਤਾਂ ਲੱਖਾਂ ਲੋਕਾਂ ਦੇ ਵਿੱਚ ਇਹ ਵੀਡੀਓ ਜਾਂਦੀ ਆ, ਤਾਂ ਇਹਦਾ ਜਿਹੜਾ ਰਿਐਕਸ਼ਨ ਆ ਜ਼ਰੂਰ ਹੁੰਦਾਗਾ। ਪਰ ਤੁਸੀਂ ਇਹ ਦੇਖੋ ਕਿ ਜਦੋਂ ਜਨਤਾ ਉੱਠ ਖੜਦੀ ਆ, ਜਦੋਂ ਲੋਕ ਉੱਠ ਖੜਦੇ ਆ, ਜਦੋਂ ਆਮ ਪਬਲਿਕ ਉੱਠ ਖੜਦੀ ਆ, ਤੇ ਉਹਦੇ ਮੂਹਰੇ ਨਾ ਦੇਸ਼ ਦਾ ਪ੍ਰਧਾਨ ਮੰਤਰੀ, ਲੋਕਾਂ ਨੂੰ ਹੁਣ ਇੰਜ ਲੱਗਦਾ ਗਾ ਕਈਆਂ ਨੂੰ ਕਿ ਇਹ ਜਿਹੜੀਆਂ ਐਪਾਂ ਨੇ ਇਹਦੇ ਬੰਦ ਕਰਨ ਦੇ ਨਾਲ ਇਹ ਕੀ ਇਹਦੇ ਵਿੱਚ ਪ੍ਰੋਬਲਮ ਆ, ਕੀ ਪ੍ਰੋਬਲਮ ਆਉਣੀ ਸੀ ਲੋਕਾਂ ਨੂੰ। ਫਿਰ ਉਸ ਜਿਹੜਾ ਡੀਜੀਪੀ ਜਿਹਨੇ ਜਿਹੜਾ ਇਹ ਐਲਾਨ ਕੀਤਾ ਸੀ, ਜਿਹੜਾ ਕਿ ਗੋਲੀ ਚਲਾਉਣ ਦਾ ਹੁਕਮ ਦਿੱਤਾ ਸੀ ਉੱਥੋਂ ਦੇ ਜਿਹੜਾ ਸਟੂਡੈਂਟਾਂ ਨੂੰ, ਤੇ ਫਿਰ ਉੱਥੇ ਭੀੜ ਨੇ ਪੱਕੇ ਦੇ ਇਕੱਠੀ ਕਰ ਕਰਕੇ ਜਿਹੜਾ ਉਹਨੂੰ ਵੀ ਦੜਾ ਦੜਾ ਕੇ ਕੁੱਟਿਆ ਤੇ ਜਿਹੜਾ ਉਹਦੀ ਮੌਤ ਦੀ ਘਾਟ ਉਤਾਰ ਦਿੱਤਾ। ਜੇਕਰ ਇਹ ਵਿਦਰੋਹ, ਇਹ ਸ਼ਾਂਤਮਈ ਵਿਦਰੋਹ ਜੇਕਰ ਲੋਕ ਖੜੇ ਹੋ ਜਾਣ ਤਾਂ ਤੁਹਾਡੇ ਸਾਹਮਣੇ ਨਾ ਪੀਐਮ ਆ, ਨਾ ਪ੍ਰਧਾਨ ਮੰਤਰੀ ਆ, ਨਾ ਦੇਸ਼ ਦਾ ਗ੍ਰਹਿ ਮੰਤਰੀ ਆ, ਨਾ ਰਾਸ਼ਟਰਪਤੀ ਆ। ਦੋਸਤੋ, ਆਪਾਂ ਅੱਜ ਗੱਲ ਕਰਾਂਗੇ ਨੇਪਾਲ ਦੇਸ਼ ਦੀ। ਨੇਪਾਲ ਦੇ ਵਿੱਚ ਜੋ ਕੁਝ ਹੋ ਰਿਹਾ ਤੁਹਾਨੂੰ ਸਭ ਨੂੰ ਸ਼ਾਇਦ ਪੂਰੀ ਉਹਦੀ ਜਾਣਕਾਰੀ ਹੋਵੇ। ਸ਼ਾਇਦ ਕਈਆਂ ਨੇ ਜਿਹੜਾ ਇਹ ਜਾਣਕਾਰੀ ਦਾ ਜਿਹੜਾ ਅਸਲ ਰੂਪ ਆ ਉਹਦੀ ਵਜ੍ਹਾ ਕੁਝ ਹੋਰ ਆ ਤੇ ਕੁ ਹੁੰਦਾ ਕੁਝ ਹੋਰ ਆ। ਆਪਾਂ ਕਈ ਅਜਿਹੇ ਦੇਸ਼ਾਂ ਦੇ ਵਿੱਚ ਅਕਸਰ ਵੇਖਿਆ ਜਾਂਦਾ ਗਾ। ਜੋ ਨੇਪਾਲ ਦੇ ਵਿੱਚ ਅੱਜ ਜਿਹੜੀ ਸਾੜ ਫੂਕ ਹੋ ਰਹੀ ਆ, ਭੰਨ ਤੋੜ ਹੋ ਰਹੀ ਆ, ਮੋਟਰਸਾਈਕਲ ਜਲਾਏ ਜਲਾਏ ਜਾ ਰਹੇ ਆ, ਗੱਡੀਆਂ ਜਲਾਈਆਂ ਜਾ ਰਹੀਆਂ, ਇਮਾਰਤਾਂ ਜਲਾਈਆਂ ਜਾ ਰਹੀਆਂ, ਇੱਥੋਂ ਕਿ ਜਿਹੜੀ ਅਸੈਂਬਲੀ ਆ ਲੋਕ ਸਭਾ ਦੀ ਅਸੈਂਬਲੀ ਆ, ਜਿੱਥੇ ਕਿ ਵੱਡੇ ਵੱਡੇ ਜਿਹੜਾ ਨੇਤਾ ਨੇ ਆਪਣਾ ਭਾਸ਼ਣ ਦਿੰਦੇ ਆ, ਜਿਹੜਾ ਦੁਨੀਆ ਤੇ ਕੋ ਲੋਕ ਉਹਨਾਂ ਦਾ ਜਿਹੜਾ ਭਾਸ਼ਣ ਆਪਾਂ ਕਹਿ ਦਈਏ ਕਿ ਸੁਣਦੇ ਆ। ਇਹ ਹਰ ਇੱਕ ਦੇਸ਼ ਦੇ ਵਿੱਚ ਹੁੰਦਾ ਗਾ, ਭਾਰਤ ਦੇ ਵਿੱਚ ਵੀ ਆ, ਵੱਖ-ਵੱਖ ਸਾਰੇ ਦੇਸ਼ਾਂ ਦੇ ਵਿੱਚ ਤਕਰੀਬਨ ਜਿਹੜੀ ਇਹ ਗੱਲ ਆ, ਇੱਕ ਲੋਕ ਸਭਾ ਹੁੰਦੀ ਆ ਜਿਹੜਾ ਜਿੱਥੋਂ ਕਿ ਐਮਪੀ ਜਿੱਤ ਕੇ ਜਾਂਦੇ ਆ, ਜਿੱਥੇ ਪ੍ਰਧਾਨ ਮੰਤਰੀ ਹੁੰਦਾ ਗਾ, ਦੇਸ਼ ਦਾ ਗ੍ਰਹਿ ਮੰਤਰੀ ਹੁੰਦਾ ਗਾ, ਪੂਰਾ ਜਿਹੜਾ ਉੱਤੇ ਆਪਾਂ ਕਹਿ ਲਈਏ ਕਿ ਇੱਕ ਮੁਲਕ ਜਿਹੜਾ ਬੱਝਿਆ ਹੁੰਦਾ ਗਾ। ਹੁਣ ਆਪਾਂ ਦੇਰ ਨਾ ਕਰੀਏ, ਗੱਲ ਸ਼ੁਰੂ ਕਰਦੇ ਆ। ਤੁਸੀਂ ਵੀਡੀਓ ਨੂੰ ਪੂਰਾ ਵੇਖਣਾਗਾ ਤੇ ਐਂਡ ਤੱਕ ਜ਼ਰੂਰ ਵੇਖਣਾਗਾ। ਆਪਾਂ ਜਿਹੜਾ ਅੱਜ ਨੇਪਾਲ ਤੇ ਜਿਹੜੀ ਗੱਲਬਾਤ ਕਰਨੀ ਹੈ ਦੋਸਤੋ, ਧੰਨਵਾਦ। ਮੈਂ ਹਾਂ ਮੱਖਣ ਸਿੰਘ ਉੱਭਾ। ਗੱਲ ਆਪਾਂ ਕਰਦੇ ਹਾਂ ਅੱਜ ਨੇਪਾਲ ਦੀ। ਬਹੁਤ ਸਾਲ ਪਹਿਲਾਂ ਵੀ ਆਪਾਂ ਦੇਖਿਆ ਦੇਸ਼, ਜੋ ਅੱਜ ਹਾਲਾਤ ਨੇਪਾਲ ਦੇ ਹੋਏ ਨੇ ਉਹ ਕਿੰਨਾ ਕਰਕੇ ਹੋਏ ਨੇ, ਕਿਉਂ ਹੋਏ ਨੇ, ਕੀ ਉਹਦਾ ਰੀਜਨ ਆ, ਉਹ ਰੀਜਨ ਤੁਹਾਨੂੰ ਅੱਜ ਅਸੀਂ ਦੱਸਣ ਵਾਲੇ ਹਾਂ। ਖਾਸ ਕਰਕੇ ਆਪਾਂ ਗੱਲ ਕਰਦੇ ਹਾਂ ਨੇਪਾਲ ਦੀ, ਤੇ ਉੱਥੇ ਤੁਹਾਨੂੰ ਸ਼ਾਇਦ ਕੁਝ ਨੂੰ ਇਹ ਲੱਗਿਆ ਹੋਵੇਗਾ ਕਿ ਉੱਥੇ ਸੋਸ਼ਲ ਮੀਡੀਆ ਜਿਹੜਾ ਐਪ ਆ, WhatsApp ਹੋ ਗਿਆ, Facebook ਹੋ ਗਿਆ, Instagram ਹੋ ਗਈ, YouTube ਹੋ ਗਈ, ਤੋਂ ਲਾ ਕੇ ਜਿਹੜਾ ਆਪਾਂ ਛੱਬੀ ਕਹਿ ਦਈਏ ਆਪਾਂ, ਜਾਣੀ ਕਿ ਜਿਹੜੀਆਂ ਛੱਬੀ ਐਪਾਂ ਨੇ ਜਿਹੜੀਆਂ ਸੋਸ਼ਲ ਮੀਡੀਆ ਦੇ ਜਿਹੜੀਆਂ ਉੱਥੋਂ ਦੀ ਸਰਕਾਰ ਨੇ ਜਿਹੜੀਆਂ ਉਹ ਬੰਦ ਕਰ ਦਿੱਤੀਆਂ। ਕਿਉਂ ਬੰਦ ਕੀਤੀਆਂ, ਇਹਦੇ ਬਾਰੇ ਵੀ ਆਪਾਂ ਜਾਣਾਂਗੇ। ਲੋਕਾਂ ਨੂੰ ਹੁਣ ਇੰਜ ਲੱਗਦਾ ਗਾ ਕਈਆਂ ਨੂੰ ਕਿ ਇਹ ਜਿਹੜੀਆਂ ਐਪਾਂ ਨੇ ਇਹਦੇ ਬੰਦ ਕਰਨ ਦੇ ਨਾਲ ਇਹ ਕੀ ਇਹਦੇ ਵਿੱਚ ਪ੍ਰੋਬਲਮ ਆ, ਕੀ ਪ੍ਰੋਬਲਮ ਆਉਣੀ ਸੀ ਲੋਕਾਂ ਨੂੰ ਜੇ ਬੰਦ ਕਰਤੀਆਂ। ਭਾਈ ਹੁਣ ਭਾਰਤ ਦੇ ਵਿੱਚ ਕਹਿੰਦੇ ਆ ਜੀ ਫਲਾਨੀ ਜਿਹੜੀ ਬੈਨ ਆ ਉਹ ਬੰਦ ਕੀਤੀ ਜਾਵੇ, ਫਲਾਨੀ ਚੀਜ਼ਾਂ ਧੌਂਕਾ ਬੈਨ ਕੀਤਾ ਜਾਵੇ ਤੇ ਗੰਦ ਆਉਂਦਾ ਤੇ ਫਲਾਨਾ ਉਹਦਾ ਧੌਂਕਾ ਆਉਂਦਾ। ਪਰ ਇਹ ਤੇ ਤੁਹਾਡੀ ਇੱਕ ਸੋਚ ਆ, ਸੋਚ ਡਿਪੈਂਡ ਕਰਦੀ ਹੈ ਤੁਹਾਡੀ ਸੋਚ ਕੀ ਦੇਖਣਾ ਚਾਹੁੰਦੀ ਆ। ਜੇਕਰ ਅੱਜ ਸੋਸ਼ਲ ਮੀਡੀਆ ਨਾ ਹੁੰਦਾ, ਤੁਸੀਂ ਅੱਜ ਵੀਡੀਓ ਵੇਖ ਰਹੇ ਹੋ, YouTube ਆ, Facebook ਆ, Instagram ਆ, Snapchat ਆ, ਜਾਣੀ ਕਿ ਅਨੇਕਾਂ ਜਿਹੜੀਆਂ ਵੈਬਸਾਈਟਾਂ ਨੇ ਵੱਖ-ਵੱਖ ਸੋਸ਼ਲ ਮੀਡੀਆ ਦੇ ਉੱਪਰ ਜਿਹੜਾ ਆਪਾਂ ਗੱਲਬਾਤ ਕਰਦੇ ਆ, ਜਿਹੜੀ ਉਹ ਗੱਲ ਆ ਜਿਹੜੀ ਉਹ ਦੇਸ਼ ਦੇ ਗ੍ਰਹਿ ਮੰਤਰੀ ਕਿ ਸਾਰੀ ਦੁਨੀਆ ਦੇ ਵਿੱਚ ਫੈਲਦੀ ਆ। ਉਹ ਗੱਲ ਆਪਣੀ ਕੀਤੀ ਹੋਈ ਮੂੰਹੋਂ ਕੱਢਿਆ ਹੋਇਆ ਇੱਕ ਲਫ਼ਜ਼ ਆ ਜਿਹੜਾ ਉਹ ਅੱਗ ਦੇ ਅੰਗਾਰ ਵਾਂਗੂ ਜਿਹੜਾ ਬਰੂਦ ਵਾਂਗੂ ਇਹਨਾਂ ਲੀਡਰਾਂ ਨੂੰ ਲੱਗਦਾ ਗਾ। ਇਸ ਕਰਕੇ ਇਹਨਾਂ ਲੀਡਰਾਂ ਨੇ ਜਿਹੜੇ ਉੱਥੇ ਤਾਨਾਸ਼ਾਹੀ ਕੀਤੀ ਆ। ਇਹ ਵੀ ਦੱਸਿਆ ਜਾ ਰਿਹਾ ਕਿ ਕਰੀਬ ਵੀਹ ਪੱਚੀ ਸਾਲ ਪਹਿਲਾਂ ਇੱਥੇ ਜਿਹੜਾ ਇੱਕ ਰਜਵਾੜਿਆਂ ਦਾ ਜਿਹੜਾ ਇੱਕ ਆਪਾਂ ਵੱਡੇ ਘਰੇਲੂਆਂ ਦਾ ਜਿਹੜਾ ਆਪਾਂ ਕਹਿੰਦੇ ਕਿ ਜਿਵੇਂ ਮਹਾਰਾਜੇ ਹੁੰਦੇ ਸੀ ਪਹਿਲਾਂ, ਉਹਨਾਂ ਦਾ ਇੱਕ ਰਾਜ ਹੋਇਆ ਕਰਦਾ ਸੀ। ਹੁਣ ਜਿਹੜੇ ਨੇਪਾਲ ਦੇ ਜਿਹੜੇ ਇੱਕ ਸਟੂਡੈਂਟ ਵਰਗ ਸੀ, ਆਪਾਂ ਕਹੀਏ ਕਿ ਬੱਚੇ ਨੇ ਦੇਸ਼ ਦਾ ਭਵਿੱਖ ਹੋਇਆ ਕਰਦੇ ਨੇ, ਕਿ ਆਉਣ ਵਾਲੇ ਇਹਨਾਂ ਦੇ ਵਿੱਚੋਂ ਬੱਚਿਆਂ ਦੇ ਵਿੱਚੋਂ ਅਫਸਰ ਬਣਦੇ ਨੇ, ਵੱਡੇ ਵੱਡੇ ਆਈ ਆਈ ਅਫਸਰ ਬਣਦੇ ਨੇ, ਇੰਜੀਨੀਅਰ ਬਣਦੇ ਨੇ, ਡਾਕਟਰ ਬਣਦੇ ਨੇ, ਨੇਤਾ ਬਣਦੇ ਨੇ, ਪ੍ਰਧਾਨ ਮੰਤਰੀ ਬਣਦੇ ਨੇ। ਜਾਣੀ ਕਿ ਭਾਵ ਕਿ ਜਿਹੜਾ ਬੱਚਾ ਜਿਹੜਾ ਹੁੰਦਾ ਗਾ ਆਉਣ ਵਾਲੀ ਜਿਹੜਾ ਭਵਿੱਖ ਉਹਨਾਂ ਦੇ ਵਿੱਚੋਂ ਹਰ ਇੱਕ ਨੂੰ ਨਜ਼ਰ ਆਉਂਦਾ, ਉਹਦੇ ਮਾਂ-ਬਾਪ ਨੂੰ ਨਜ਼ਰ ਆਉਂਦਾ। ਪਰ ਹੁਣ ਤੁਸੀਂ ਇਹ ਦੇਖੋ ਕਿ ਇੱਕ ਇਹੋ ਜਿਹਾ ਪਲੇਟਫਾਰਮ ਆ ਦੁਨੀਆ ਦੇ ਕੋਲ ਇੱਕੋ ਇੱਕ ਅਜਿਹਾ ਆਵਾਜ਼ ਚੁੱਕਣ ਵਾਲਾ, ਆਪਾਂ ਕਹਿ ਦਈਏ ਜੇ ਇਹਨੂੰ ਮੁੱਦਾ ਕਹਿ ਦਈਏ, ਕਿਉਂਕਿ ਜੇ ਆਪਾਂ ਅੱਜ ਆਵਾਜ਼ ਚੁੱਕਦੇ ਹਾਂ ਸੋਸ਼ਲ ਮੀਡੀਆ ਰਾਹੀਂ ਜਾਂ ਫੇਸਬੁੱਕ ਰਾਹੀਂ ਜਾਂ ਤੁਸੀਂ YouTube ਰਾਹੀਂ ਵੀਡੀਓ ਵੇਖਦੇ ਹੋ, ਤਾਂ ਲੱਖਾਂ ਲੋਕਾਂ ਦੇ ਵਿੱਚ ਇਹ ਵੀਡੀਓ ਜਾਂਦੀ ਆ, ਤਾਂ ਇਹਦਾ ਜਿਹੜਾ ਰਿਐਕਸ਼ਨ ਆ ਜ਼ਰੂਰ ਹੁੰਦਾ ਗਾ। ਹੁਣ ਜਦੋਂ ਕਿ ਇੱਕ ਨੌਜਵਾਨ ਵਰਗ ਨੇ, ਇੱਕ ਆਪਾਂ ਕਹਿ ਲਈਏ ਕਿ ਸਟੂਡੈਂਟ ਵਰਗ ਨੇ ਖਾਸ ਕਰਕੇ ਵੱਡੀ ਗਿਣਤੀ ਦੇ ਵਿੱਚ ਜਦੋਂ ਇਹ ਬਗਾਵਤ ਕੀਤੀ ਆ, ਉਹਨਾਂ ਦੇ ਹੱਥਾਂ ਦੇ ਵਿੱਚ ਕਿਤਾਬਾਂ ਸੀ, ਮੋਢਿਆਂ ਦੇ ਵਿੱਚ ਬੈਗ ਸੀ ਤੇ ਉਹਨਾਂ ਨੇ ਇੱਕ ਸ਼ਾਂਤਮਈ ਜਿਹੜਾ ਪ੍ਰਦਰਸ਼ਨ ਕੀਤਾ। ਜਦੋਂ ਸ਼ਾਂਤਮਈ ਪ੍ਰਦਰਸ਼ਨ ਕਰਨ ਲੱਗੇ ਬੱਚੇ ਤੇ ਉਹਨਾਂ ਦਾ ਅਠਾਰਾਂ ਤੋਂ ਅਠਾਈ ਸਾਲ ਦੀ ਉਮਰ ਦੇ ਵਿਚਕਾਰ ਦੱਸਿਆ ਜਾ ਰਿਹਾ, ਪਰ ਉਹਨਾਂ ਨੇ ਜਿਹੜਾ ਕਿ ਪੁਲਿਸ ਵੱਲੋਂ ਉੱਥੇ ਅੰਨ੍ਹੇਵਾਹ ਜਿਹੜੀ ਉੱਥੇ ਫਾਇਰਿੰਗ ਕਰ ਦਿੱਤੀ ਆ, ਗੋਲੀ ਚਲਾ ਦਿੱਤੀ ਆ। ਜਿਹੜਾ ਡੀਆਈਜੀ ਆ ਉਹਦੇ ਹੁਕਮਾਂ ਦੇ ਤਹਿਤ ਜਾਣੀ ਕਿ ਉੱਥੇ ਵੀਹ ਤੋਂ ਬਾਈ ਬੱਚੇ ਆ ਜਿਹੜੇ ਉਹ ਮਾਰ ਦਿੱਤੇ ਗਏ। ਉਸ ਤੋਂ ਬਾਅਦ ਫਿਰ ਜਿਹੜਾ ਹਿੰਸਾ ਨੇ ਜਿਹੜਾ ਅਖਤਿਆਰ ਲੈਂਦੀ ਆ। ਜਦੋਂ ਤੁਸੀਂ ਇੱਕ ਇਹ ਗੱਲ ਸੁਣੀ ਹੋਣੀ ਹੈ, ਜਦੋਂ ਦੇਸ਼ ਦੀ ਆਪਾਂ ਕਹਿ ਦਈਏ ਭਾਰਤ ਦੇ ਦੇਸ਼ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦਾ ਜਦੋਂ ਕਤਲ ਕੀਤਾ ਜਾਂਦਾ, ਉਸ ਵੇਲੇ ਟਾਈਮ ਜਿਹੜਾ ਰਾਜੀਵ ਗਾਂਧੀ ਵੱਲੋਂ ਇੱਕ ਗੱਲ ਕਹੀ ਜਾਂਦੀ ਹੈ ਕਿ ਜਦੋਂ ਵੱਡਾ ਪੇੜ ਗਿਰਤਾ ਤਾਂ ਧਰਤੀ ਹਿਲਤੀ ਹੈ। ਤੁਸੀਂ ਦੇਖੋ ਕਿ ਇੱਕ ਦੇ ਨਾਲ ਮਰਨ ਦੇ ਨਾਲ ਜੇਕਰ ਵੱਡਾ ਪੇੜ ਹਿਲਤਾ ਤੇ ਤੁਸੀਂ ਇਹ ਦੇਖ ਲਓ ਕਰੀਬ ਵੀਹ ਬਾਈ ਮੌਤਾਂ ਨੇ ਜਿਹੜੀਆਂ ਉੱਥੇ ਚੱਲੀਆਂ ਜਾਂਦੀਆਂ ਨੇ। ਬੱਚੇ ਨੇ ਜਿਹੜੇ ਸਟੂਡੈਂਟ ਨੇ ਜਿਹੜਾ ਆਪਣਾ ਹੱਕ ਮੰਗ ਰਹੇ ਸੀ, ਉਹ ਕਹਿ ਰਹੇ ਸੀ ਕਿ ਸਾਨੂੰ ਇੱਕੋ ਇੱਕ ਸਾਡੇ ਕੋਲੇ ਇਹ ਪਲੇਟਫਾਰਮ ਆ ਜਿਹਦੇ ਜ਼ਰੀਏ ਸਾਡੇ ਕੋਲੇ ਕੋਈ ਹੋਰ ਸਾਧਨ ਨਹੀਂ, ਸਾਨੂੰ ਨੌਕਰੀਆਂ ਨਹੀਂ ਦਿੱਤੀਆਂ ਜਾ ਰਹੀਆਂ, ਬੇਰੁਜ਼ਗਾਰੀ ਦਾ ਭੱਤਾ ਗਾ, ਭ੍ਰਿਸ਼ਟਾਚਾਰ ਇੱਥੇ ਹੋ ਰਿਹਾ। ਅਸੀਂ ਉਹਨਾਂ ਦੇ ਖਿਲਾਫ ਜਿਹੜੀ ਇਸੇ ਸੋਸ਼ਲ ਮੀਡੀਆ ਰਾਹੀਂ ਜਿਹੜੀ ਆਵਾਜ਼ ਚੁੱਕਦੇ ਹਾਂ ਤੇ ਉਹਨਾਂ ਦੇ ਕੰਨਾਂ ਵਿੱਚ ਪੈਂਦੀ ਹੈ ਤੇ ਸਰਕਾਰ ਨੇ ਇੱਕ ਤਾਨਾਸ਼ਾਹੀ ਰਵੱਈਆ ਜਿਹੜਾ ਅਖਤਿਆਰ ਕਰ ਲਿਆ। ਤਾਂ ਫਿਰ ਬੱਚਿਆਂ ਨੇ ਜਿਹੜਾ ਇਹ ਜਦੋਂ ਅਖਤਿਆਰ ਕੀਤਾ, ਉੱਥੋਂ ਦੀ ਜਿਹੜੀ ਅੰਨ੍ਹੀ ਆਪਾਂ ਕਹਿੰਦੇ ਕਿ ਬੋਲੀ ਸਰਕਾਰ ਨੇ ਜਿਹੜਾ ਨਿਹੱਥਿਆਂ ਤੇ ਉੱਤੇ ਡੀਆਈਜੀ ਨੇ ਜਿਹੜੀ ਗੋਲੀ ਚਲਾ ਦਿੱਤੀ ਆ। ਫਿਰ ਜਿਹੜਾ ਉਹ ਇੱਕ ਤਾਂ ਜਿਹੜਾ ਭਾਂਬੜ ਜਿਹੜਾ ਮੱਚ ਗਿਆ ਅੱਗ ਦਾ, ਫਿਰ ਲੱਖਾਂ ਜਿਹੜੀਆਂ ਗਿਣਤੀ ਦੇ ਵਿੱਚ ਫਿਰ ਉਸ ਜਿਹੜਾ ਡੀਜੀਪੀ ਜਿਹਨੇ ਜਿਹੜਾ ਇਹ ਐਲਾਨ ਕੀਤਾ ਸੀ ਜਿਹੜਾ ਕਿ ਗੋਲੀ ਚਲਾਉਣ ਦਾ ਹੁਕਮ ਦਿੱਤਾ ਸੀ ਉੱਥੋਂ ਦੇ ਜਿਹੜਾ ਸਟੂਡੈਂਟਾਂ ਨੂੰ, ਤੇ ਫਿਰ ਉੱਥੇ ਭੀੜ ਨੇ ਪੱਕੇ ਦੇ ਇਕੱਠੀ ਕਰ ਕਰਕੇ ਜਿਹੜਾ ਉਹਨੂੰ ਵੀ ਦੜਾ ਦੜਾ ਕੇ ਕੁੱਟਿਆ ਤੇ ਜਿਹੜਾ ਉਹਦੀ ਮੌਤ ਦੀ ਘਾਟ ਉਤਾਰ ਦਿੱਤਾ। ਇੱਥੋਂ ਤੱਕ ਕਿ ਜਿਹੜਾ ਸਾਬਕਾ ਉੱਥੇ ਪੀਐਮ ਸੀ ਜਿਹੜਾ ਉਹਦੀ ਜਿਹੜੀ ਘਰ ਵਾਲੀ ਸੀ ਉਹਨੂੰ ਘਰ ਦੇ ਵਿੱਚ ਹੀ ਜਿੰਦਾ ਜਲਾ ਦਿੱਤਾ। ਇੱਥੋਂ ਤੱਕ ਕਿ ਜਿਹੜਾ ਉੱਥੋਂ ਦਾ ਜਿਹੜਾ ਪ੍ਰਧਾਨ ਮੰਤਰੀ ਸੀ, ਪੀਐਮ ਸੀ, ਜਿਹੜਾ ਕਿ ਉਹਦੇ ਦੇ ਨਾਲ ਜਾਣ ਜਾਣਿਆ ਜਾਣ ਦਾ, ਉਹਨੇ ਵੀ ਜਿਹੜਾ ਅਸਤੀਫਾ ਉਹਨੂੰ ਦੇਣਾ ਪਿਆ। ਉੱਥੋਂ ਦਾ ਜਿਹੜਾ ਰਾਸ਼ਟਰਪਤੀ ਸੀ ਰਾਮਚੰਦਰ ਮਡੋਲਾ ਪਡੋਲਾ, ਰਾਮਚੰਦਰ ਪਡੋਲਾ ਵੱਲੋਂ ਜਿਹੜਾ ਉਹ ਵੀ ਆਪਣਾ ਜਿਹੜਾ ਉੱਥੋਂ ਦੇਸ਼ ਛੱਡ ਕੇ ਜਿਹੜਾ ਭੱਜ ਚੁੱਕਿਆ ਜਿਹੜਾ ਹੁਣ ਹੈਲੀਕਾਪਟਰ ਰਾਹੀਂ, ਜਹਾਜ਼ ਰਾਹੀਂ। ਹੁਣ ਤੁਸੀਂ ਇਹ ਵੇਖੋ ਕਿ ਜਿਹੜੀਆਂ ਤਾਕਤਾਂ ਜਿਹੜਾ ਹੰਕਾਰ ਦੇ ਚੂਰ ਦੇ ਵਿੱਚ ਆ, ਜਿਨ੍ਹਾਂ ਨੇ ਅੰਨ੍ਹੀ ਬੋਲੀ ਸਰਕਾਰ ਨੇ ਜਿਹੜਾ ਕਿ ਇਹ ਕੰਮ ਕੀਤਾ ਤਾਂ ਜਾ ਕੇ ਕਿੱਡਾ ਵੱਡਾ ਉੱਥੇ ਕਾਰਾ ਹੋਇਆ। ਉੱਥੇ ਲੱਖਾਂ ਮਸ਼ੀਨਰੀ ਜਲਾ ਦਿੱਤੀ ਆ, ਲੱਖਾਂ ਉੱਥੇ ਜਿਹੜੀਆਂ ਬੜੀਆਂ ਬੜੀਆਂ ਇਮਾਰਤਾਂ ਉਹਨਾਂ ਨੂੰ ਅੱਗ ਲਾ ਦਿੱਤੀ ਆ, ਲੱਖਾਂ ਹਜ਼ਾਰਾਂ ਦੀ ਗਿਣਤੀ ਵਿੱਚ ਘਰ ਬਰਬਾਦ ਹੋ ਗਿਆ, ਸਾੜ ਦਿੱਤੇ ਆ, ਅੱਗ ਦੀ ਲਪੇਟ ਵਿੱਚ ਦੇ ਦਿੱਤੇ ਆ।
ਜਿਹੜੀਆਂ ਹਜ਼ਾਰਾਂ ਸੈਂਕੜੇ ਤਾਦਾਦ ਵਿੱਚ ਖੜੀਆਂ ਸੀ, ਉਹਨਾਂ ਨੂੰ ਜਿਹੜਾ ਉੱਥੋਂ ਦੇ ਨੌਜਵਾਨਾਂ ਨੇ, ਉੱਥੋਂ ਦੀ ਪੀੜ੍ਹੀ ਨੇ ਉਹਨਾਂ ਨੂੰ ਅੱਗ ਦੇ ਹਵਾਲੇ ਕਰ ਦਿੱਤਾ। ਉੱਥੋਂ ਦੇ ਮੋਟਰਸਾਈਕਲ, ਗੱਡੀਆਂ, ਜਾਣੀ ਕਿ ਜਿੰਨਾ ਵੀ ਸਮਾਨ ਜਿਹੜਾ ਵੀ ਹੱਥ ਦੇ ਵਿੱਚ ਆਇਆ, ਜਿਹੜਾ ਉਹ ਸਾਰਾ ਜਲਾ ਕੇ ਆਪਾਂ ਕਹਿ ਦਈਏ ਇੱਕ ਢਹਿ ਢੇਰੀ ਕਰ ਦਿੱਤਾ। ਤੁਸੀਂ ਹੁਣ ਸੋਚਦੇ ਹੋਵੋਗੇ ਕਿ ਹੁਣ ਉਹਨਾਂ ਕਾਰਾਂ ਦਾ, ਮੋਟਰਸਾਈਕਲਾਂ ਦਾ, ਇਮਾਰਤਾਂ ਦਾ ਕੀ ਕਸੂਰ ਸੀ? ਪਰ ਦੋਸਤੋ, ਇੱਕ ਗੱਲ ਤੁਹਾਨੂੰ ਦੱਸਦੇ ਹਾਂ, ਐਕਸ਼ਨ ਦਾ ਰਿਐਕਸ਼ਨ ਹੁੰਦਾ ਬਹੁਤ ਜ਼ਰੂਰੀ ਆ। ਗੁੱਸਾ ਇੱਕ ਇਹੋ ਜਿਹੀ ਚੀਜ਼ ਆ ਤੇ ਜਦੋਂ ਗੁੱਸਾ ਫੁੱਟਦਾ ਗਾ, ਉਹ ਫਿਰ ਲਾਵਾ ਬਣ ਜਾਂਦਾ, ਲਾਵਾ ਕਿ ਇੱਕ ਬਰੂਦ ਬਣ ਜਾਂਦਾ। ਜਿਹੜੀ ਇੱਕ ਇੱਕ ਨੌਜਵਾਨ ਜਿਹੜੀ ਵਰਗ ਬੈਠਾ ਗਾ, ਇੱਕ ਉਹ ਵਰਗ ਆ ਇਹ ਜਿਹਦੇ ਅੰਦਰ ਆ ਤੁਸੀਂ ਜਿੰਨੀ ਸ਼ਾਂਤੀ ਵਰਤਾਓਗੇ, ਉਨੀ ਸ਼ਾਂਤੀ ਉਹਦੇ ਅੰਦਰ ਪਵੇਗੀ। ਪਰ ਜਦੋਂ ਤੁਸੀਂ ਉਹਨਾਂ ਨੂੰ ਚੁਣ ਚੁਣ ਕੇ ਮਾਰੋਗੇ, ਫਿਰ ਉਹ ਜਿਹੜਾ ਇੱਕ ਲਾਵਾ ਜਿਹੜਾ ਫੁੱਟ ਪੈਂਦਾ ਗਾ, ਉਹ ਲਾਵਾ ਫੁੱਟਣ ਦੇ ਕਾਰਨ ਹੀ ਜਿਹੜਾ ਐਡਾ ਵੱਡਾ ਜਿਹੜਾ ਨੇਪਾਲ ਆ ਪੂਰਾ ਜਲਾ ਦਿੱਤਾ ਗਿਆ। ਨੇਪਾਲ ਦਾ ਜਿਹੜਾ ਪੂਰਾ ਨੈਸੋ ਤਹਿਸ ਕਰ ਦਿੱਤਾ ਹੈਗਾ, ਜਿਹੜਾ ਕਿ ਹੁਣ ਉੱਥੋਂ ਦਾ ਜਿਹੜਾ ਇਹ ਦੇਖ ਲਓ ਕਿ ਅੱਜ ਜਿਹੜੀ ਸਰਕਾਰ ਆ ਉੱਥੋਂ ਡਿੱਗ ਚੁੱਕੀ ਆ। ਕਾਰਨ ਸਿਰਫ ਕੀ ਸੀ ਕਿ ਛੱਬੀ ਜਿਹੜੀਆਂ ਵੈਬਸਾਈਟਾਂ ਨੇ ਜਿਹੜੀਆਂ ਆਪਾਂ ਕਹਿ ਦਈਏ ਕਿ ਉਹਨਾਂ ਨੂੰ ਬੰਦ ਕਰਨਾ, ਬੰਦ ਕਰਨ ਤੋਂ ਬਾਅਦ ਜਿਹੜਾ ਇੱਕ ਸ਼ਾਂਤਮਈ ਜਿਹੜਾ ਪ੍ਰਦਰਸ਼ਨ ਕਰਨਾ ਤੇ ਉਹਨਾਂ ਪ੍ਰਦਰਸ਼ਨਕਾਰੀਆਂ ਦੇ ਉੱਪਰ ਗੋਲੀ ਚਲਾਉਣੀ ਤੇ ਵੀਹ ਨੌਜਵਾਨ ਜਾਣੀ ਕਿ ਸਟੂਡੈਂਟ ਜਿਹੜੇ ਕਿ ਅਠਾਰਾਂ ਤੋਂ ਕਰੀਬ ਸਤਾਈ ਅਠਾਈ ਸਾਲ ਦੇ ਸੀ, ਜਿਨ੍ਹਾਂ ਨੂੰ ਜਿਹੜਾ ਕਿ ਆਪਾਂ ਵੇਖਦੇ ਹਾਂ ਕਿ ਇੱਕ ਜਲਿਆਂਵਾਲੇ ਬਾਗ ਦੇ ਵਿੱਚ ਉੱਨੀ ਸੌ ਉੱਨੀ ਨੂੰ ਸਾਕਾ ਹੋਇਆ ਸੀ, ਜਿਹੜਾ ਜਨਰਲ ਡਾਇਰ ਵੱਲੋਂ ਜਿਹੜਾ ਅੰਨ੍ਹੇਵਾਹ ਗੋਲੀਆਂ ਚਲਾ ਕੇ ਜਿਹੜਾ ਉੱਥੇ ਇਹ ਨਹੀਂ ਵੇਖਿਆ ਗਿਆ ਕਿ ਕੌਣ ਅੱਗੇ, ਸਾਰਿਆਂ ਨੂੰ ਜਿਹੜਾ ਭੁੰਨ ਦਿੱਤਾ ਗਿਆ ਸੀ। ਫਿਰ ਇੱਕੀ ਸਾਲ ਬਾਅਦ ਸਰਦਾਰ ਊਧਮ ਸਿੰਘ ਨੇ ਜਿਹੜਾ ਲੰਡਨ ਦੇ ਵਿੱਚ ਜਾ ਕੇ ਬਦਲਾ ਲਿੱਤਾ ਸੀ। ਪਰ ਤੁਸੀਂ ਇਹ ਦੇਖੋ ਕਿ ਜਦੋਂ ਜਨਤਾ ਉੱਠ ਖੜ੍ਹਦੀ ਆ, ਜਦੋਂ ਲੋਕ ਉੱਠ ਖੜ੍ਹਦੇ ਆ, ਜਦੋਂ ਆਮ ਪਬਲਿਕ ਉੱਠ ਖੜ੍ਹਦੀ ਆ, ਤੇ ਉਹਦੇ ਮੂਹਰੇ ਨਾ ਦੇਸ਼ ਦਾ ਪ੍ਰਧਾਨ ਮੰਤਰੀ, ਨਾ ਆਪਣਾ ਰਾਸ਼ਟਰਪਤੀ, ਨਾ ਮੁੱਖ ਮੰਤਰੀ, ਕੁਝ ਵੀ ਨਹੀਂ। ਲੋਕੋ, ਇਹ ਲੋਕਾਂ ਨੂੰ ਅੱਜ ਦਬਾਉਣ ਦੇ ਖਾਤਰ, ਕਈ ਲੋਕਾਂ ਨੂੰ ਡਰਾਉਣ ਦੇ ਖਾਤਰ ਬੜੇ ਹੱਥ ਜਿਹੜੇ ਕੰਡੇ ਵਰਤੇ ਆ। ਫਿਰ ਪੁਲਿਸ ਦੇ ਵੱਡੀ ਤੈਨਾਤ ਵਿੱਚ ਜਦੋਂ ਪੁਲਿਸ ਦੇ ਹੱਥ ਖੜੇ ਹੋ ਗਏ, ਫਿਰ ਜਿਹੜਾ ਇੱਕ ਮਿਲਟਰੀ ਲਾਈ ਗਈ, ਫੋਰਸ ਲਾਈ ਗਈ, ਉੱਥੇ ਜਿਹੜਾ ਹੁਣ ਕਰਫਿਊ ਵੀ ਲੱਗਿਆ ਹੋਇਆ। ਇਸ ਦੇ ਚੱਲਦੇ ਹੋਇਆ ਹੋਰ ਦੇਖੋ ਵੱਡੀ ਬਗਾਵਤ ਹੋਈ, ਜਿਹੜੀ ਕਿ ਉਸ ਜੇਲ੍ਹ ਦੇ ਵਿੱਚੋਂ ਪੰਦਰਾਂ ਸੌ ਤੋਂ ਵੱਧ ਆ ਜਿਹੜੇ ਉਹ ਕੈਦੀ ਜਿਹੜੇ ਭੱਜਣ ਦੇ ਵਿੱਚ ਸਫਲ ਹੋ ਗਏ, ਜਿਹੜੀ ਕਿ ਉੱਥੋਂ ਦੀ ਜਿਹੜੀ ਆਪਾਂ ਇਹ ਕਹਿ ਦਈਏ ਕਿ ਉੱਥੋਂ ਦੀ ਜਿਹੜੀ ਜੇਲ੍ਹ ਆ, ਉਹਨੂੰ ਜੇਲ੍ਹ ਤੋੜ ਕੇ ਜਿਹੜੇ ਕੈਦੀ ਆ ਪੰਦਰਾਂ ਸੌ ਤੋਂ ਪਲੱਸ ਆ ਜਿਹੜੇ ਉਹ ਫਰਾਰ ਹੋ ਹੋ ਗਏ ਨੇ। ਕਿਉਂ ਹੋਏ ਨੇ? ਕਿਉਂਕਿ ਉਹਨਾਂ ਦੇ ਅੰਦਰ ਵੀ ਇੱਕ ਬਲ ਉਬਾਲਾ ਮਾਰ ਚੁੱਕਿਆ ਸੀ। ਉਹਨਾਂ ਨੂੰ ਪਤਾ ਸੀ ਕਿ ਜਿਹੜਾ ਅਸੀਂ ਅੱਜ ਜੇਕਰ ਇਹ ਨਾ ਕਰ ਸਕੇ ਤਾਂ ਆਉਣ ਵਾਲੀਆਂ ਸਾਡੇ ਦੇ ਉੱਪਰ ਪਤਾ ਨਹੀਂ ਕਿੰਨਾ ਕਿ ਦੁਖਾਂਤ ਇਹ ਵਾਪਰਨਾਗਾ।
ਪਰ ਹੁਣ ਤੁਸੀਂ ਅੱਜ ਕਈ ਲੋਕ ਕਹਿੰਦੇ ਆ ਜੀ ਇਹ ਇੰਨਾ ਜਲਾ ਦਿੱਤਾ ਜੀ, ਇਹ ਇਮਾਰਤਾਂ ਦਾ ਕੀ ਕਸੂਰ ਸੀ, ਫਲਾਨੇ ਦਾ ਕੀ ਕਸੂਰ ਸੀ, ਧਮਕੇ ਦਾ ਉਹਦੀ ਪਤਨੀ ਦਾ ਕੀ ਕਸੂਰ ਸੀ। ਲੋਕੋ, ਫਿਰ ਜਿਹੜੇ ਵੀਹ ਤੋਂ ਬਾਈ ਬੱਚੇ ਮਾਰੇ ਗਏ ਆ, ਉਹਨਾਂ ਦਾ ਕੀ ਕਸੂਰ ਸੀ? ਸ਼ਾਂਤਮਈ ਜਿਹੜਾ ਇੱਕ ਪ੍ਰੈਕਟਿਸ ਕਰ ਰਹੇ ਆ, ਸ਼ਾਂਤਮਈ ਢੰਗ ਦੇ ਨਾਲ ਤੁਹਾਨੂੰ ਸਮਝਾ ਰਹੇ ਆ ਕਿ ਭਾਈ ਸਾਡਾ ਇਹਦੇ ਬਿਨਾਂ ਜਿਹੜਾ ਰੁਜ਼ਗਾਰ ਆ, ਸਾਡੇ ਕੋਲ ਰੁਜ਼ਗਾਰ ਕੋਈ ਨਹੀਂ, ਸਾਡੇ ਕੋਲ ਆਵਾਜ਼ ਬੁਲੰਦ ਕਰਨ ਨੂੰ ਹੋਰ ਆ ਪਲੇਟਫਾਰਮ ਕੋਈ ਨਹੀਂ, ਕੀ ਤੁਹਾਨੂੰ ਅਸੀਂ ਕਾਹਦੇ ਜ਼ਰੀਏ ਤੁਹਾਡੇ ਕੋਲ ਅਸੀਂ ਚਿੱਠੀ ਭੇਜਿਆ ਕਰਾਂਗੇ, ਭਾਈ ਤੁਹਾਡੇ ਇੱਥੇ ਭ੍ਰਿਸ਼ਟਾਚਾਰ ਹੋ ਹੋ ਰਿਹਾ ਗਾ, ਇੱਥੇ ਆਹ ਗੱਲ ਲੱਗ ਰਹੀ ਹੈ, ਇੱਥੇ ਫਲਾਨਾ ਹੋ ਰਿਹਾ, ਇੱਥੇ ਧਮਕਾ ਹੋ ਰਿਹਾ। ਅੱਜ ਦੇ ਜ਼ਮਾਨੇ ਦੇ ਵਿੱਚ ਜੇਕਰ ਇੱਕੋ ਇੱਕ ਪਲੇਟਫਾਰਮ ਹੈਗਾ ਗਾ, ਉਹ ਹੈਗਾ ਗਾ ਸੋਸ਼ਲ ਮੀਡੀਆ। ਜੇ ਆਪਾਂ ਸੋਸ਼ਲ ਮੀਡੀਆ ਦੀ ਵਰਤੋਂ ਆਪਾਂ ਚੰਗੇ ਢੰਗ ਦੇ ਨਾਲ ਕਰੀਏ ਤਾਂ ਇਹ ਇੱਕ ਬਹੁਤ ਵੱਡਾ ਆਪਾਂ ਕਹਿ ਦਈਏ ਕਿ ਵਰਦਾਨ ਆ। ਤੇ ਇਸ ਕਰਕੇ ਜਿਹੜਾ ਅੱਜ ਨੇਪਾਲ ਆ, ਆਪਾਂ ਕਹਿੰਦੇ ਕਿ ਦੁਨੀਆ ਦਾ ਆਪਾਂ ਏਸ਼ੀਆ ਦਾ ਸਭ ਤੋਂ ਜਿਹੜਾ ਤੀਜਾ ਦੇਸ਼ ਬਣ ਚੁੱਕਿਆ, ਜਦੋਂ ਇੱਥੋਂ ਦਾ ਜਿਹੜਾ ਪੀਐਮ ਨੂੰ ਜਿਹੜਾ ਅਸਤੀਫਾ ਦੇਣਾ ਪਿਆ, ਜਿਹੜਾ ਇੱਥੋਂ ਦਾ ਰਾਸ਼ਟਰਪਤੀ ਸੀ ਜਿਹੜਾ ਰਾਮਚੰਦਰ ਲੋਠਾ ਜਿਹੜਾ, ਉਹਨੂੰ ਭੱਜਣਾ ਪਿਆ ਦੇਸ਼ ਛੱਡ ਕੇ, ਜਿਹੜਾ ਕਿ ਕਈ ਦੇਸ਼ਾਂ ਦੇ ਪਹਿਲਾਂ ਇਹ ਕੁਝ ਹੋ ਚੁੱਕਿਆ ਹੈਗਾ। ਜਿਹੜੀ ਅਜੇ ਵੀ ਜਿਹੜੀ ਅੱਗ ਆ ਉਹ ਭੜਕਦੀ ਭੜਕਦੀ ਹੋਰ ਐ ਨਹੀਂ ਪਤਾ ਵੀ ਕਿਹੜੇ ਦੇਸ਼ ਦਾ ਰੂਪ ਲੈ ਲੇ, ਕਿੰਨਾ ਦੇਸ਼ਾਂ ਦੇ ਵਿੱਚ ਜਿਹੜੀ ਅੰਗਾਰੀ ਆ ਇਹ ਫਟ ਸਕਦੀ ਆ। ਕਿਉਂਕਿ ਜਦੋਂ ਇੱਕ ਇਹ ਗੱਲ ਜ਼ਰੂਰੀ ਆ ਤਾਨਾਸ਼ਾਹ ਨੂੰ, ਜਿਹੜੇ ਕਿ ਉਹਨਾਂ ਕੁਰਸੀਆਂ ਤੇ ਬੈਠੇ ਆ, ਚਾਹੇ ਕਿਸੇ ਮਰਜ਼ੀ ਦੇਸ਼ ਦਾ ਪ੍ਰਧਾਨ ਮੰਤਰੀ ਹੋਵੇ, ਉਹ ਚਾਹੁੰਦਾ ਕਿ ਅਸੀਂ ਦੇਸ਼ ਨੂੰ ਮਿੰਟਾਂ 'ਚ ਕੁਚਲ ਦਾਂਗੇ, ਅਸੀਂ ਸਾਡੇ ਕੋਲੇ ਫੋਰਸ ਆ, ਸਾਡੇ ਕੋਲੇ ਸਾਧਨ ਨੇ, ਸਾਡੇ ਕੋਲੇ ਪੁਲਿਸ ਆ। ਤੇ ਉਹਨਾਂ ਨੇ ਇਹ ਜਿਹੜੇ ਪ੍ਰਯੋਗ ਨੇ ਇਹ ਕੀਤੇ ਵੀ ਆ। ਆਪਾਂ ਦੇਖਦੇ ਆ ਜਿਹੜੇ ਆਪਣੇ ਇੰਡੀਆ ਦੇ ਵਿੱਚ, ਆਪਾਂ ਭਾਰਤ ਦੇ ਵਿੱਚ, ਆਪਣੇ ਪੰਜਾਬ ਦੇ ਵਿੱਚ ਵੀ ਦੇਖਦੇ ਆ ਕਿ ਜਦੋਂ ਦਿੱਲੀ ਧਰਨਾ ਲੱਗਿਆ ਸੀ, ਸੱਤ ਅੱਠ ਸੌ ਕਿਸਾਨ ਦੀ ਜਿਹੜੀ ਮੌਤ ਹੋ ਗਈ ਸੀ। ਉਹ ਤੋਂ ਪਹਿਲਾਂ ਜਦੋਂ ਕਿਸਾਨਾਂ ਨੂੰ ਜਿਹੜਾ ਉੱਪਰ ਗੰਦੇ ਪਾਣੀ ਦੀਆਂ ਬੌਛਾੜਾਂ ਉੱਤੇ ਬਰਸਾਈਆਂ ਗਈਆਂ, ਤੇ ਇਸ ਤੋਂ ਇਲਾਵਾ ਜਿਹੜਾ ਕਿ ਆਪਾਂ ਅੱਥਰੂ ਗੈਸ ਦੇ ਗੋਲੇ ਛੱਡੇ ਗਏ, ਤੇ ਉਸ ਤੋਂ ਬਾਅਦ ਜਿਹੜਾ ਗੰਦਾ ਪਾਣੀ ਹੈ, ਜਿਹੜਾ ਵਾਟਰ ਕੈਨਨ ਆ, ਉਹ ਜਿਹੜਾ ਸਾਰਿਆਂ ਉੱਪਰ ਜਿਹੜਾ ਡੋਲ੍ਹਿਆ ਗਿਆ, ਕਿਸਾਨਾਂ ਨੂੰ ਜਿਹੜਾ ਤਹਿਸ ਨਹਿਸ ਕੀਤਾ। ਉਸ ਤੋਂ ਬਾਅਦ ਫਿਰ ਜਿਹੜਾ ਕਿ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਫਿਰ ਜਿਹੜਾ ਖਨੌਰੀ ਤੇ ਸ਼ੰਭੂ ਬਾਰਡਰ ਨੂੰ ਜਿਹੜਾ ਇਹ ਚੁਕਾਇਆ ਗਿਆ ਕਿ ਉਹਨਾਂ ਤੇ ਲਾਠੀਆਂ ਵਰ੍ਹਾਈਆਂ ਗਈਆਂ, ਇੱਥੋਂ ਤੱਕ ਕਿ ਹੰਕਾਰੇ ਪੁਲਿਸ ਹੋਈਆਂ ਨੇ ਕਿਹਾ ਕਿ ਅਸੀਂ ਇੱਥੇ ਰਿਟਾਇਰ ਨਹੀਂ ਹੋਏ, ਅਜੇ ਅਸੀਂ ਇੱਥੇ ਹੀ ਹਾਂ। ਪਰ ਜੇਕਰ ਇਹ ਅੰਦੋਲਨ ਜੇਕਰ ਇਹ ਅੰਦੋਲਨ ਨੇਪਾਲ ਵਾਂਗੂ ਜੇਕਰ ਗੁੱਸਾ ਫੁੱਟ ਜਾਂਦਾ ਲੋਕਾਂ ਦਾ, ਲੋਕ ਉੱਠ ਖੜ੍ਹਦੇ, ਤਾਂ ਇਸ ਮੁਲਕ ਨੇ ਵੀ ਤਹਿਸ ਨਹਿਸ ਹੋ ਜਾਣਾ ਸੀ। ਤਾਂ ਇੱਥੋਂ ਦਾ ਵੀ ਜਿਹੜਾ ਪੀਐਮ ਆ, ਚਾਹੇ ਰਾਸ਼ਟਰਪਤੀ ਆ, ਚਾਹੇ ਆਪਾਂ ਮੁੱਖ ਮੰਤਰੀ ਆ, ਉਹਨਾਂ ਨੂੰ ਵੀ ਅਸਤੀਫੇ ਦੇਣੇ ਲਈ ਮਜਬੂਰ ਹੋਣਾ ਪੈਣਾ ਸੀ। ਪਰ ਇਹ ਬਗਾਵਤ ਕਦੋਂ ਉੱਠਦੀ ਆ? ਬਗਾਵਤ ਕੋਈ ਇਹ ਜਾਣਬੁੱਝ ਕੇ ਨਹੀਂ ਉੱਠਦੀ, ਕੋਈ ਵੀ ਆਪਾਂ ਕਹਿ ਲਈਏ ਕਿ ਉਹਨਾਂ ਨੂੰ ਹਿੰਸਾ ਲਈ ਕੋਈ ਭੜਕਾਇਆ ਗਿਆ। ਇਹ ਜਦੋਂ ਕੁਦਰਤ ਵੱਲੋਂ ਇੱਕ ਜਦੋਂ ਤੁਹਾਨੂੰ ਪੂਰਾ ਨੱਪਿਆ ਜਾਂਦਾ ਗਾ, ਤੁਸੀਂ ਕਿੰਨਾ ਕੁ ਟਾਈਮ ਉਸ ਚੀਜ਼ ਨੂੰ ਜਿਹੜਾ ਸਹਿਣ ਕਰੋਗੇ? ਇਸ ਕਰਕੇ ਜਿਹੜਾ ਅੰਦਰੋਂ ਆਪਾਂ ਇੱਕ ਲਾਵਾ ਫੁੱਟਦਾ ਗਾ, ਫਿਰ ਉਹ ਲਾਵਾ ਜਿਹੜਾ ਫੁੱਟਦਾ ਗਾ, ਫਿਰ ਉਹ ਬਰੂਦ ਬਣਦਾ ਗਾ, ਬਰੂਦ ਬਣ ਕੇ ਫਿਰ ਉਸ ਮੁਲਕ ਦੇ ਚਾਹੇ ਕੋਈ ਵੀ ਅੱਗੇ ਆ, ਤੇ ਉਹਨੂੰ ਤਹਿਸ ਨਹਿਸ ਕਰ ਦਿੰਦਾ ਗਾ। ਜਿਹੜਾ ਹੈ ਬੇਸ਼ੱਕ ਬਹੁਤ ਮਾੜਾ ਹੈ, ਕਿ ਰੀਜਨ ਬਹੁਤ ਮਾੜਾ ਹੈਗਾ, ਪਰ ਆਪਾਂ ਗੱਲ ਕੀ ਕਰੀਏ, ਮਾੜਾ ਪਰ ਸਰਕਾਰ ਜਦੋਂ ਸਰਕਾਰਾਂ ਨਹੀਂ ਚਾਹੁੰਦੀਆਂ, ਜਦੋਂ ਸਰਕਾਰਾਂ ਤੁਹਾਨੂੰ ਦਬਾਉਣਾ ਚਾਹੁੰਦੀਆਂ ਨੇ, ਸਰਕਾਰਾਂ ਤੁਹਾਡੀ ਆਵਾਜ਼ ਦਬਾਉਣਾ ਚਾਹੁੰਦੀਆਂ ਨੇ, ਸਰਕਾਰਾਂ ਤੁਹਾਡਾ ਗਲਾ ਘੁੱਟਣਾ ਚਾਹੁੰਦੀਆਂ ਨੇ, ਸਰਕਾਰਾਂ ਤੁਹਾਨੂੰ ਰੁਜ਼ਗਾਰ ਨਹੀਂ ਦਿੰਦੀਆਂ, ਸਰਕਾਰਾਂ ਤੁਹਾਨੂੰ ਇਹ ਕਹਿੰਦੀਆਂ ਕਿ ਇਹ ਫਲਾਨੇ ਇਹ ਧੌਂਕੇ ਆ। ਜਿਹੜੇ ਬੜੇ ਬੜੇ ਜਿਹੜੇ ਮਿਨਿਸਟਰ ਨੇ ਉਹਨਾਂ ਦੇ ਬੱਚੇ ਕਿੱਥੇ ਪੜ੍ਹਦੇ ਆ? ਉਹਨਾਂ ਦੇ ਬੱਚੇ ਵਿਦੇਸ਼ਾਂ 'ਚ ਪੜ੍ਹਦੇ ਆ। ਆਮ ਗਰੀਬ ਆਮ ਜਨਤਾ ਜਿਹੜੀ ਇੱਥੇ ਭੁੱਖੀ ਮਰਦੀ ਆ, ਜਿਹੜੀ ਕਿ ਜਿਹੜਾ ਭੁੱਖਮਰੀ ਦਾ ਹਰ ਇੱਕ ਦੇਸ਼ ਦਾ ਜਿਹੜਾ ਹਾਲ ਆ, ਬਹੁਤੇ ਮੁਲਕਾਂ ਨੂੰ ਛੱਡ ਕੇ, ਜਿਹੜਾ ਆਪਾਂ ਕਹਿੰਦੇ ਕਿ ਥੋੜ੍ਹੇ ਮੁਲਕਾਂ ਨੂੰ ਛੱਡ ਕੇ ਬਹੁਤੇ ਮੁਲਕਾਂ ਦਾ ਹਾਲ ਜਿਹੜਾ ਬੇਰੁਜ਼ਗਾਰੀ ਬਹੁਤ ਜ਼ਿਆਦਾ ਜਿਹੜੀ ਵਧੀ ਹੋਈ ਹੈ। ਇਹ ਬੇਰੁਜ਼ਗਾਰੀ ਹੈ ਜਿਹੜੀ ਭਾਰਤ ਦੇ ਵੱਖ-ਵੱਖ ਸਟੇਟਾਂ ਦੇ ਵਿੱਚ ਵੀ ਵਧੀ ਹੋਈ ਹੈ। ਇਹੀ ਹਾਲ ਜਿਹੜਾ ਹੈਗਾ ਨੇਪਾਲ ਦਾ ਕਿ ਉੱਥੇ ਬੇਰੁਜ਼ਗਾਰੀ ਬਹੁਤ ਜ਼ਿਆਦਾ ਗੀ ਤੇ ਲੋਕ ਭੁੱਖੇ ਮਰ ਰਹੇ ਆ, ਪਰ ਉੱਥੇ ਛੋਟੇ ਛੋਟੇ ਬੱਚੇ ਜਿਹੜਾ ਯੂਨੀਫਾਰਮ ਪਹਿਨ ਕੇ ਆਪਣੀ ਜਿਹੜਾ ਜਿਹੜਾ ਵੱਡਾ ਇਹਨਾਂ ਨੇ ਅੰਦੋਲਨ ਇੱਕ ਖੜ੍ਹਾ ਕਰ ਦਿੱਤਾ। ਤੁਸੀਂ ਅੱਜ ਇਹ ਇਤਿਹਾਸ ਦੇ ਵਿੱਚ ਲਿਖਿਆ ਜਾਊਗਾ। ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਆ ਸਾਨੂੰ ਰੁਜ਼ਗਾਰ ਦੇਣ ਦੀ, ਸਾਨੂੰ ਜਿਹੜਾ ਸਿੱਖਿਆ ਦੇਣ ਦੀ, ਸਾਨੂੰ ਜਿਹੜਾ ਪ੍ਰੋਵਾਈਡ ਕਰਨ ਦੇ ਲਈ ਸਾਡੀਆਂ ਜਿਹੜੀਆਂ ਸੁੱਖ ਸਹੂਲਤਾਂ ਨੇ। ਜਿਹੜਾ ਸਾਡਾ ਅੱਜ ਜਿਹੜਾ ਕਲਚਰ ਆ ਉਹ ਖਤਮ ਹੋ ਰਿਹਾ, ਨੌਜਵਾਨੀ ਜਿਹੜੀ ਨਸ਼ੇ ਵੱਲ ਜਿਹੜੀ ਉਹ ਤੁਰ ਰਹੀ ਆ। ਇਹਨਾਂ ਉੱਤੇ ਕਿਸੇ ਦਾ ਜਦੋਂ ਕੇਂਦਰਿਤ ਨਹੀਂ, ਧਿਆਨ ਨਹੀਂ, ਜਦੋਂ ਪੰਜ ਸਾਲ ਸਰਕਾਰਾਂ ਕਰ ਜਾਂਦੀਆਂ ਨੇ, ਫਿਰ ਉਹਨਾਂ ਝੂਠਾਂ ਫਰੇਬੀਆਂ ਦੇ ਨਾਲ ਫਿਰ ਸਰਕਾਰਾਂ ਬਣ ਜਾਂਦੀਆਂ ਨੇ, ਫਿਰ ਉਹ ਤੁਹਾਨੂੰ ਧਰਮਾਂ ਦੇ ਨਾਂ ਤੇ ਜਿਹੜਾ ਜਾਂ ਵੋਟਾਂ ਲੈ ਲੈਂਦੀਆਂ ਨੇ, ਜਾਂ ਕੁਝ ਕਹਿ ਕੇ ਵੋਟਾਂ ਲੈ ਲੈਂਦੀਆਂ ਨੇ, ਜਾਂ ਨਸ਼ਿਆਂ ਦੇ ਨਾਂ ਤੇ ਤੁਹਾਨੂੰ ਵੋਟਾਂ, ਜਾਣੀ ਕਿ ਜਾਂ ਜਾਤ ਪਾਤ ਦੇ ਵਿੱਚ ਵੰਡ ਕੇ ਜਦੋਂ ਵੋਟਾਂ ਲੈਂਦੀਆਂ ਨੇ, ਤੁਹਾਨੂੰ ਤੁਹਾਨੂੰ ਉਦੋਂ ਹੀ ਸਮਝਣਾ ਚਾਹੀਦਾ। ਜੇਕਰ ਅੱਜ ਜੇਕਰ ਇਹ ਵਿਦਰੋਹ, ਇਹ ਸ਼ਾਂਤਮਈ ਵਿਦਰੋਹ ਜੇਕਰ ਲੋਕ ਖੜ੍ਹੇ ਹੋ ਜਾਣ ਤਾਂ ਤੁਹਾਡੇ ਸਾਹਮਣੇ ਨਾ ਪੀਐਮ ਆ, ਨਾ ਪ੍ਰਧਾਨ ਮੰਤਰੀ ਆ, ਨਾ ਦੇਸ਼ ਦਾ ਗ੍ਰਹਿ ਮੰਤਰੀ ਆ, ਨਾ ਰਾਸ਼ਟਰਪਤੀ ਆ, ਜਾਣੀ ਕਿ ਕੁਛ ਵੀ ਨਹੀਂ ਲੋਕਾਂ ਅੱਗੇ। ਜਿਹੜਾ ਆਪਾਂ ਇੱਕ ਵੱਡਾ ਸਵਾਲ ਆ ਕਿ ਲੋਕਾਂ ਦੇ ਵਿਦਰੋਹ ਅੱਗੇ ਕੁਛ ਨਹੀਂ ਕਿ ਜਾਨਾਂ, ਠੀਕ ਆ ਕਿ ਸ਼ਹੀਦੀਆਂ ਦੇਣੀਆਂ ਪੈਂਦੀਆਂ ਨੇ ਇਹਨਾਂ ਕੰਮਾਂ ਵਾਸਤੇ, ਪਰ ਜਦੋਂ ਅੰਨ੍ਹੀਆਂ ਬੋਲੀਆਂ ਸਰਕਾਰਾਂ ਹੋ ਜਾਣ ਉਹਨਾਂ ਨੂੰ ਝੁਕਾਉਣ ਦਾ ਫਿਰ ਇੱਕ ਇੱਕ ਢੰਗ ਆ ਜਿਹੜਾ ਬੰਦੇ ਦੇ ਕੋਲੋਂ ਕੀ ਰਹਿ ਜਾਂਦਾ ਗਾ। ਤੇ ਅੱਜ ਇਹ ਜਿਹੜਾ ਇੱਕ ਸਬਕ ਆਪਾਂ ਕਹਿ ਦਈਏ ਕਿ ਇੱਕ ਨੇਪਾਲ ਦੇ ਜਿਹੜੇ ਉਹ ਵਿਦਿਆਰਥੀ ਵਰਗ ਸੀ, ਜਿਹੜਾ ਕਿ ਛੋਟਾ ਇੱਕ ਵਿਦਿਆਰਥੀ ਵਰਗ ਸੀ, ਜਿਹੜਾ ਕਿ ਇੱਕ ਵੱਡਾ ਤਾਦਾਦ ਦੇ ਵਿੱਚ ਸਰਕਾਰ ਨੂੰ ਜਿਹੜੇ ਉਹਦੇ ਸਾਹਮਣੇ ਗੋਡੇ ਟੇਕਣੇ ਪਏ, ਗੋਡੇ ਟੇਕਣੇ ਨਹੀਂ, ਇੱਥੋਂ ਤੱਕ ਕਿ ਸਰਕਾਰ ਨੂੰ ਉੱਥੋਂ ਆਪਣਾ ਦੇਸ਼ ਛੱਡ ਕੇ ਜਿਹੜਾ ਭੱਜ ਗਿਆ। ਉਹ ਕਾਹਦਾ ਰਾਸ਼ਟਰਪਤੀ ਆ, ਉਹ ਕਾਹਦਾ ਪੀਐਮ ਆ ਜਿਹੜਾ ਤੁਹਾਡਾ ਜਿਹੜਾ ਕਿ ਅੱਗ ਦੇ ਵਿੱਚ ਬਲਦੀ ਦੇ ਵਿੱਚ ਤੁਹਾਨੂੰ ਛੱਡ ਕੇ ਭੱਜ ਜਾਵੇ। ਅਸੀਂ ਦੇਖਦੇ ਹਾਂ ਕਿ ਪੰਜਾਬ ਦੇ ਵਿੱਚ ਵੀ ਜਿਹੜੇ ਹੜ੍ਹ ਆਏ ਹੋਏ ਨੇ, ਜਿਹੜੇ ਆਪਾਂ ਜੇਕਰ ਇਹਨਾਂ ਦੀ ਗੱਲਬਾਤ ਕਰ ਲਈਏ ਤਾਂ ਬਹੁਤੇ ਸਾਰੇ ਜਿਹੜੇ ਇੱਥੇ ਵੀ ਪ੍ਰੈਕਟੀਕਲ ਲੋਕ ਨੇ ਉਹ ਜਿਹੜਾ ਸੜ ਸੜ ਕੇ ਪਰਾਂ ਹੋ ਜਾਂਦੇ ਆ ਤੇ ਪੰਜਾਬ ਨੂੰ ਡੁਬਾਉਣ ਦੀ ਜਿਹੜੀਆਂ ਗੱਲਾਂ ਕਰਦੀਆਂ ਨੇ। ਇੱਥੋਂ ਤੱਕ ਤੁਹਾਨੂੰ ਇਹ ਵੀ ਪੰਜਾਬ ਦੇ ਵਿੱਚ ਇੱਕ ਗੱਲ ਜਿਹੜੀ ਕਿ ਲਗਾਤਾਰ ਫੈਲ ਰਹੀ ਆ, ਜਿਹੜੇ ਕਿ ਤਿਲਕ ਲਾਏ ਹੋਏ ਨੇ, ਜਿਹੜੇ ਕਿ ਦਸ ਵੀਹ ਜਣੇ ਬੈਠੇ, ਉਹ ਗੱਲ ਉਹਨਾਂ ਵੱਲੋਂ ਕਹੀ ਗਈ ਆ ਕਿ ਇਹ ਕੱਢੇ ਅਸੀਂ ਜਿਹੜੇ ਇੱਕ ਥਾਂ ਜਿਹੜੇ ਫਲੱਡ ਆ ਜਿਹੜੇ ਸਾਰੇ ਖੋਲ੍ਹ ਦਈਏ, ਨਾ ਬਚੂਗਾ ਬਾਂਸ ਤੇ ਨਾ ਹੀ ਵੱਜੂਗੀ ਬੰਸਰੀ। ਇਹ ਗੱਲਾਂ ਕਹਿ ਕੇ ਜਿਹੜਾ ਇੱਕ ਕੁੜੱਤਣ ਪੈਦਾ ਕੀਤੀ ਜਾ ਰਹੀ ਆ, ਇੱਕ ਵਿਦਰੋਹ ਦਾ ਵੀ ਇਹ ਵੀ ਇੱਕ ਹਿੱਸਾ ਹੈਗਾ ਗਾ। ਤੁਸੀਂ ਇਸ ਵੀਡੀਓ ਤੇ ਆਪਣੇ ਲਾਇਕ ਕਮੈਂਟ ਜ਼ਰੂਰ ਕਰਨੇ। ਕੀ ਤੁਸੀਂ ਸੋਚਦੇ ਹੋ ਕਿ ਤੁਹਾਡੇ ਦੇਸ਼ ਦੇ ਵਿੱਚ ਵੀ ਅਜਿਹੇ ਨੇਤਾ ਨੇ, ਉਹਨਾਂ ਦੇ ਨਾਲ ਵੀ ਅਜਿਹਾ ਹਾਲ ਹੋਣਾ ਚਾਹੀਦਾ ਹੈਗਾ, ਜਿਹੜਾ ਕਿ ਨੇਪਾਲ ਦੇ ਉੱਤੋਂ ਇੱਕ ਸਬਕ ਲੈਣ ਦੀ ਜ਼ਰੂਰਤ ਆ। ਪਰ ਮੈਂ ਨਹੀਂ ਕਹਿੰਦਾ ਕਿ ਤੁਸੀਂ ਵਿਦਰੋਹ ਕਰੋ, ਤੁਸੀਂ ਹਥਿਆਰ ਚੁੱਕੋ, ਤੁਸੀਂ ਅੱਗਾਂ ਲਾਓ, ਪਰ ਇੱਕ ਸ਼ਾਂਤਮਈ ਦੇ ਤੌਰ ਤੇ ਜੇਕਰ ਪ੍ਰਦਰਸ਼ਨ ਕਰਦਾ, ਚਾਹੇ ਕਿਸਾਨ ਕਰਦਾ ਗਾ, ਚਾਹੇ ਮਜ਼ਦੂਰ ਕਰਦਾ ਗਾ, ਚਾਹੇ ਵਿਦਿਆਰਥੀ ਵਰਗ ਕਰਦਾ, ਚਾਹੇ ਕੋਈ ਹੋਰ ਵਰਗ ਕਰਦਾ, ਉਹਦੀਆਂ ਸਰਕਾਰ ਨੂੰ ਪਹਿਲ ਦੇ ਆਧਾਰ ਤੇ ਜਿਹੜੀਆਂ ਮੰਗਾਂ ਮੰਨਣੀਆਂ ਜ਼ਰੂਰੀ ਨੇ। ਅੱਜ ਕੱਲ੍ਹ ਸੋਸ਼ਲ ਮੀਡੀਆ ਜ਼ਮਾਨਾ, ਸਭ ਤੋਂ ਸੋਸ਼ਲ ਮੀਡੀਆ ਤੋਂ ਬਗੈਰ ਸਾਡੇ ਪੱਲੇ ਕੁਝ ਨਹੀਂ। ਸਾਡੀ ਆਵਾਜ਼ ਆ ਜਿਹੜੀ ਇੱਕੋ ਇੱਕ ਸੋਸ਼ਲ ਮੀਡੀਆ ਹੈਗਾ। ਇਸ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।